ਮਾਨ ਸਾਹਿਬ ਬਹੁਤ ਵਧੀਆ ਇਨਸਾਨ ਆ, ਅੱਗੇ ਆਪਣੀ ਪੰਜਾਬੀ ਨੂੰ ਕਾਇਮ ਰੱਖਣ ਵਾਲੇ ਹੀ ਉਹ ਆ। ਹਾਂਜੀ।
ਬਿਲਕੁਲ, ਅਹ, ਤੁਸੀਂ ਕਿੰਨੀ ਦੇਰ ਦਾ ਇੰਤਜ਼ਾਰ ਕੀਤਾ ਮਾਨ ਸਾਹਿਬ ਨੂੰ ਮਿਲਣ ਲਈ ਔਰ ਕੀ ਉਮੀਦ ਸੀ?
ਭਾਜੀ, ਸਾਰੀ ਜ਼ਿੰਦਗੀ ਦਾ ਇੰਤਜ਼ਾਰ ਹੈ ਜੀ, ਸਾਰੀ ਜ਼ਿੰਦਗੀ ਦਾ ਇੰਤਜ਼ਾਰ ਹੈ ਮਾਨ ਸਾਹਿਬ ਲਈ। ਉਹ ਕਹਿ ਦੇਣ ਦੋ ਰਾਤਾਂ ਖੜ੍ਹ ਜਾਓ, ਮੈਂ ਤੀਜੀ ਰਾਤ ਮਿਲੂੰਗਾ, ਅਸੀਂ ਦੋ ਰਾਤਾਂ ਵੀ ਇੱਥੇ ਸੌਂ ਜਾਂਗੇ। ਬਾਈ ਜੀ ਜਿੱਦਾਂ ਕਹਿਣਗੇ ਉੱਦਾਂ ਹੀ ਹੈ ਜੀ। ਸਾਰੀ ਉਮਰ ਬਾਈ ਜੀ ਦੇ ਲੇਖੇ ਲਾਈ ਹੈ।
ਮੁਲਾਕਾਤ ਹੋਈ ਹੈ ਮਾਨ ਸਾਹਿਬ ਨਾਲ?
ਹਾਂਜੀ ਹਾਂਜੀ, ਬਿਲਕੁਲ ਹੋਈ ਹੈ।
ਕਿੰਨੀ ਕੁ ਦੇਰ ਮੁਲਾਕਾਤ ਹੋਈ, ਕੀ ਗੱਲਬਾਤ ਹੋਈ ਮੁਲਾਕਾਤ?
ਬਹੁਤ ਖੁੱਲ੍ਹਾ ਟਾਈਮ ਜੀ, ਬਾਈ ਜੀ ਨਾਲ ਗੱਲਾਂ ਕੀਤੀਆਂ, ਜੱਫੀ ਪਾਈ। ਅੱਜ ਬਾਈ ਜੀ ਦਾ ਬਰਥਡੇ ਸੀ, ਸਾਡੀਆਂ ਦੁਆਵਾਂ ਨੇ ਸਾਡੀ ਸਾਰਿਆਂ ਦੀ, ਬਾਈ ਜੀ ਨੂੰ ਦੋ ਦੋ ਸਾਲ ਵੀ ਉਮਰ ਲੱਗ ਜੇ, ਸਾਡੇ ਬਾਈ ਜੀ ਅਮਰ ਹੋ ਜਾਣਗੇ।
ਹੂੰ
ਬਸ ਦੁਆਵਾਂ ਹਮੇਸ਼ਾ ਹੀ ਮਾਨ ਸਾਹਿਬ ਨਾਲ ਨੇ।
ਜਿੰਨੇ ਵੀ ਲੋਕ ਆ ਰਹੇ ਸਾਰਿਆਂ ਨੂੰ ਮਿਲਣ ਦਾ ਸਮਾਂ ਦੇ ਰਹੇ ਨੇ, ਕਿਹੋ ਜਿਹਾ ਨੇ ਸੁਭਾਅ ਲੱਗ ਰਿਹਾ ਤੁਹਾਨੂੰ? ਕਿਉਂਕਿ ਕੋਈ ਵੀ ਅਗਰ ਅਦਾਕਾਰ ਜਾਂ ਕੋਈ ਹੋਣ ਇਹੋ ਜਿਹੇ ਤਾਂ ਕਿਤੇ ਨਾ ਕਿਤੇ ਹੋ ਜਾਂਦਾ ਕਿ ਟਾਈਮ ਨਹੀਂ ਹੈ ਜਾਂ ਬਿਜ਼ੀ ਨੇ।
ਭਾਜੀ, ਤੁਸੀਂ ਸ਼ਾਇਦ ਲੇਟ ਆਏ ਹੋ, ਪਰ ਅੱਜ ਬਰਥਡੇ ਆ, ਅੱਜ ਤਾਂ ਕਿਸੇ ਨੂੰ ਮਨਾ ਕੀ ਕਰਨਾ। ਤੁਸੀਂ ਆਮ ਆਮ ਰੂਟੀਨ ਜ਼ਿੰਦਗੀ 'ਚ ਵੀ ਮਾਨ ਸਾਹਿਬ ਦੇ ਘਰ ਜੋ ਵੀ ਆਉਂਦਾ ਹੈ, ਮਾਨ ਸਾਹਿਬ ਨੇ ਜਿੱਥੇ ਮਰਜ਼ੀ ਜਾਣਾ ਹੋਵੇ, ਭਾਵੇਂ ਬੰਬੇ ਜਾਣਾ, ਭਾਵੇਂ ਸ਼ੋਅ ਤੇ ਜਾਣਾ, ਮਾਨ ਸਾਹਿਬ ਆਪਦੇ ਫੈਨ ਨੂੰ ਕਦੇ ਵੀ ਮੋੜ ਕੇ ਨਹੀਂ ਵੀ ਮੈਂ ਚੱਲਿਆ। ਗੱਡੀ 'ਚ ਬੈਠ ਕੇ ਦੇ ਬਾਅਦ 'ਚ ਦੇ ਦਸ ਜਾਣੇ ਖੜੇ ਤਾਂ ਆਜੋ ਅੰਦਰ ਫੋਟੋ ਕਰਾਓ, ਪੰਦਰਾਂ ਜਾਣੇ। ਅੱਜ ਤਾਂ ਬਰਥਡੇ, ਅੱਜ ਤਾਂ ਉਹਨਾਂ ਨੇ ਮਿਲਣਾ ਹੀ ਮਿਲਣਾ ਸੀ। ਆਮ ਰੂਟੀਨ ਜ਼ਿੰਦਗੀ 'ਚ ਵੀ ਕਦੇ ਕੋਈ ਆ ਇੰਨੇ ਜਾਣੇ ਖੜੇ ਆ, ਤੁਸੀਂ ਜਿੰਨਿਆਂ ਨੂੰ ਮਰਜ਼ੀ ਪੁੱਛੋ, ਕਦੇ ਮਾਨ ਸਾਹਿਬ ਨੇ ਕਦੇ ਨਹੀਂ ਕਿਸੇ ਨੂੰ ਮਨਾ ਕੀਤਾ। ਭਾਵੇਂ ਪੰਜਾਹ ਜਾਣਾ, ਸੌ ਜਾਣਾ, ਆਓ ਬੈਠੋ, ਫੋਟੋਆਂ ਕਰਾਓ। ਉਹ ਅੱਜ ਵੀ ਇੱਕ ਹੀ ਗੱਲ ਕਹਿ ਰਹੇ ਸੀ, ਮੇਰੇ ਲਈ ਫੈਨ ਹੀ ਮੇਰੇ ਰੱਬ ਨੇ। ਅੱਜ ਮੈਂ ਇੰਨੀ ਉਮਰ 'ਚ ਵੀ ਇੱਥੇ ਜੇ ਮੁਕਾਮ ਤੇ ਹਾਂ ਤਾਂ ਇਹਨਾਂ ਕਰਕੇ ਹੀ ਆ ਸਭ ਕੁਛ।
ਤਾਂ ਬਿਲਕੁਲ ਮਾਨ ਸਾਹਿਬ ਦੇ ਤੁਸੀਂ ਫੈਨ ਲੱਗਦੇ ਹੋ, ਤੁਸੀਂ ਇੱਥੇ ਪਹੁੰਚੇ ਹੋ।
ਸਾਰਿਆਂ ਲਈ।
ਇੱਥੇ ਆਏ ਜੀ, ਸਾਨੂੰ ਦੱਸਿਆ ਗਿਆ ਸੀ ਵੀ ਅੱਜ ਮਾਨ ਸਾਹਿਬ ਨੇ ਖੁੱਲ੍ਹਾ ਸੱਦਾ ਸੀ ਤੇ ਅਸੀਂ ਦੋ ਵਜੇ ਤੋਂ ਪਹਿਲਾਂ ਹੀ ਆ ਗਏ ਸੀ, ਪਰ ਤੁਸੀਂ ਦੇਖੋ ਹੁਣ ਸੱਤ ਵੱਜਣ ਲੱਗੇ ਆ, ਹਜੇ ਤੱਕ ਮਾਨ ਸਾਹਿਬ ਅੰਦਰ ਨੇ ਔਰ ਸਾਰਿਆਂ ਨੂੰ ਮਿਲ ਰਹੇ ਨੇ, ਫੋਟੋ ਕਰਾ ਰਹੇ ਨੇ, ਜਿਹਦੀ
ਅੱਛਾ,
ਭਾਜੀ, ਇਦਾਂ ਦਾ ਕੋਈ ਕਲਾਕਾਰ ਨਹੀਂ ਹੋਣਾ।
ਕੋਈ ਦਿਲ ਦੀ ਗੱਲ ਹੈ ਉਹ ਕਰ ਰਹੇ ਨੇ। ਉਹਨਾਂ ਵਰਗਾ ਕਲਾਕਾਰ ਤਾਂ ਬਹੁਤ ਛੋਟੀ ਚੀਜ਼ ਹੈ, ਇਨਸਾਨ ਸਭ ਤੋਂ ਵੱਡਾ ਹੁੰਦਾ।
ਭਾਜੀ, ਸੱਤ ਘੰਟੇ ਮਾਨ ਸਾਹਿਬ ਖੜ ਕੇ ਗਏ, ਸੱਤ ਘੰਟੇ ਲਗਾਤਾਰ ਆਪਦੇ ਫੈਨ ਨੂੰ ਮਿਲਣ ਲਈ। ਸੱਤਰ ਸਾਲ ਦੀ ਉਮਰ 'ਚ ਇੱਕ ਆਪਦੇ ਫੈਨ ਲਈ ਇੰਨਾ ਪਿਆਰ ਨਹੀਂ ਤਾਂ ਅੱਜ ਕੱਲ੍ਹ ਸਿੰਗਰ ਗੱਡੀ 'ਚ ਬੈਠ ਕੇ ਬਾਏ ਕਰਕੇ ਚਲੇ ਜਾਂਦੇ ਜਾਂ ਬੰਗਲੇ ਦੇ ਉੱਪਰ ਖੜੇ ਕਹਿੰਦੇ ਬਾਏ ਅਸੀਂ ਆ ਗਏ, ਪਰ ਮਾਨ ਸਾਹਿਬ ਹੀ ਨੇ ਇੱਕ ਇਕੱਲੇ ਜਿਹੜੇ ਕਹਿੰਦੇ ਵੀ ਆਓ।
ਕੋਈ ਨਹੀਂ ਕਰਦਾ।
ਮੈਂ ਪਰਸੋਂ ਦਾ ਫਿਕਰ ਸੀ ਮਾਨ ਸਾਹਿਬ ਨੂੰ, ਕੱਲ੍ਹ ਕੁਝ ਲੋਕ ਰਾਤ ਨੂੰ ਆਏ, ਪਰਸੋਂ ਰਾਤ ਨੂੰ ਆਏ, ਤਾਂ ਮਾਨ ਸਾਹਿਬ ਨੇ ਅੱਜ ਪ੍ਰੈਸ ਨਾਲ ਹੀ ਗੱਲ ਕਰਕੇ ਕਹਿ ਰਹੇ ਸੀ ਵੀ ਮੈਨੂੰ ਬੜੀ ਫਿਕਰ ਹੋ ਰਹੀ ਸੀ, ਮੈਂ ਸ਼ੋਅ ਕਰ ਰਿਹਾ ਸੀ, ਪਰ ਮੇਰੇ ਫੈਨ ਰਾਤ ਨੂੰ ਠੰਡ 'ਚ ਠਰ ਰਹੇ ਆ, ਤਾਂ ਇੰਨਾ ਇਹ ਇਹ ਵੀ ਖੜ ਕੇ ਗਏ। ਇਦਾਂ ਦੇ ਹੋਰ ਬਹੁਤ ਲੋਕ ਸੀ, ਪਰ ਮਾਨ ਸਾਹਿਬ ਨੇ ਇੱਕ ਇੱਕ ਵੀਡੀਓ ਦੇਖੀ ਉਹਨਾਂ ਦੀ, ਉਹਨਾਂ ਦਾ ਜ਼ਿਕਰ ਕੀਤਾ, ਕਿੰਨੀ ਖੁਸ਼ੀ ਹੋਊਗੀ ਉਹਨਾਂ ਲਈ।
ਰਾਤ ਨੂੰ ਵੀ ਇੱਕ ਵੀਡੀਓ ਵਾਇਰਲ ਹੋਈ ਜਿੱਥੇ ਇੱਕ ਫੰਕਸ਼ਨ ਤੇ ਸੀਗੇ ਤੇ ਲੋਕਾਂ ਨੇ ਉਹਨਾਂ ਦਾ ਜਨਮ ਦਿਨ ਉੱਤੇ ਜਿਹੜਾ ਸੈਲੀਬ੍ਰੇਟ ਕੀਤਾ
ਹਾਂਜੀ,
ਹਾਂਜੀ ਹਾਂਜੀ ਹਾਂਜੀ
ਹੈਗਾ।
ਕੱਲ ਬਰਥਡੇ ਤੇ ਵਿਆਹ ਦਾ ਫੰਕਸ਼ਨ ਸੀਗਾ ਕਿਸੇ ਉੱਥੇ, ਫਿਰ
ਹਾਂਜੀ, ਜਿੱਥੇ ਉਹ ਕਹਿ ਰਹੇ ਸੀ ਹੈਪੀ ਬਰਥਡੇ ਮਾਨ ਸਾਹਿਬ। ਹਾਂਜੀ ਹਾਂਜੀ, ਵਿਆਹ ਦਾ ਫੰਕਸ਼ਨ ਸੀਗਾ, ਮਾਨ ਸਾਹਿਬ ਨੇ ਉੱਥੇ ਕੀਤਾ। ਮਾਨ ਸਾਹਿਬ ਤਾਂ ਹਮੇਸ਼ਾ ਹੀ ਆਪਦੇ ਫੈਨ ਲਈ ਇੰਨਾ ਖੁੱਲਾ ਪਿਆਰ ਰੱਖ ਕੇ ਚੱਲਦੇ ਆ।
ਤੁਸੀਂ
ਕਦੇ ਵੀ ਮੈਂ ਮੈਨੂੰ ਪੱਚੀ ਸਾਲ ਹੋ ਗਏ ਮੈਨੂੰ ਮਾਨ ਸਾਹਿਬ ਨੂੰ ਮਿਲਦਿਆਂ, ਤਾਂ ਇੱਥੇ ਆ ਕੇ ਮਿਲਣਾ, ਤਾਂ ਕਦੇ ਮਾਨ ਸਾਹਿਬ ਨੇ ਇਹ ਨਹੀਂ ਕਿਹਾ ਵੀ ਯਾਰ ਤੂੰ ਦੂਜੀ ਵਾਰੀ ਆ ਗਿਆ, ਤੂੰ ਪੰਜ ਪੰਜ ਪੰਜਵੀਂ ਵਾਰ ਆ ਗਿਆ, ਜਾਂ ਜਿੰਨੇ ਜਿੰਨੇ ਵੀ ਜਾਣੇ ਹੋਏ ਮਾਨ ਸਾਹਿਬ ਨੇ ਮਿਲੇ ਤੋਂ ਬਿਨਾਂ ਜਾਣਾ ਨਹੀਂ। ਗੱਡੀ ਰੋਕ ਕੇ ਆਪਣੇ ਡਰਾਈਵਰ ਨੂੰ ਕਿਹਾ ਕਿ ਗੱਡੀ ਰੋਕੋ, ਮੈਂ ਮਿਲਣਾ ਹੀ ਆ। ਕਦੇ ਵੀ ਇਹੋ ਜਿਹਾ ਮੌਕਾ ਨਹੀਂ। ਤੁਸੀਂ ਮੈਂ ਤੁਹਾਨੂੰ ਇੱਕ ਗੱਲ, ਚੱਲ ਤੁਸੀਂ ਪ੍ਰੈਸ 'ਚੋਂ ਤਾਂ ਤੁਸੀਂ ਇੱਕ ਰੂਟੀਨ ਇੱਕ ਨਾਰਮਲ ਕਿਸੇ ਦਿਨ ਆ ਕੇ ਵੇਖਿਓ, ਚੈੱਕ ਕਰਿਓ, ਤੁਹਾਨੂੰ ਆਪ ਪਤਾ ਲੱਗੂਗਾ ਵੀ ਮਾਨ ਸਾਹਿਬ ਨੇ ਕਿਹਾ ਵੀ ਮੈਂ ਮਿਲ ਕੇ ਜਾਣਾ ਹੈਗਾ, ਇੱਦਾਂ ਨਹੀਂ ਗੱਡੀ 'ਚ ਬੈਠਣਾ ਹੈਗਾ।
ਤੁਸੀਂ ਕੁਝ ਕਹਿਣਾ ਚਾਹ ਰਹੇ ਸੀ?
ਬਸ ਇਹੀ ਕਹਿਣਾ ਚਾਹ ਰਿਹਾ ਸੀ ਵੀ ਬਹੁਤ ਵਧੀਆ ਲੱਗਿਆ ਇੱਥੇ ਆਏ ਸਾਰੇ। ਕੋਈ ਗੰਗਾ ਨਗਰ ਤੋਂ ਹੈ, ਇਹ ਫਾਜ਼ਿਲਕਾ ਤੋਂ ਆਏ ਨੇ, ਕਈ ਅਬੋਹਰ ਤੋਂ ਨੇ ਔਰ ਮ- ਸਾਰਿਆਂ ਨੂੰ ਮਿਲੇ ਨੇ। ਇਹ ਮਾਨਸਾ ਤੋਂ ਨੇ ਰਿੰਕੂ ਖਾਰਾ ਜੀ, ਸਾਰੇ ਆਏ, ਸਾਰਿਆਂ ਨੂੰ ਮਿਲੇ ਨੇ, ਹਲੇ ਵੀ ਮਿਲ ਰਹੇ ਨੇ। ਜਿੰਨੇ ਵੀ ਬੰਦੇ ਰਹਿ ਗਏ ਵੀਹ ਪੱਚੀ, ਸਾਰਿਆਂ ਨੂੰ ਮਿਲਣਗੇ, ਕੋਈ ਐਸੀ ਗੱਲ ਨਹੀਂ।
बहुत दूर दूर से आए हुए, एक जम्मू कश्मीर से आए हुए हैं भाई अपने।
ਤੁਸੀਂ ਦੋ ਦਿਨ ਤੋਂ ਪਤਾ ਲੱਗਿਆ ਇੰਤਜ਼ਾਰ ਕਰ ਰਹੇ ਹੋ ਇੱਥੇ ਉਹਨਾਂ ਦੇ ਬਰਥਡੇ ਨੂੰ ਲੈ ਕੇ।
जी जी, मैं मान साहब का बहुत बड़ा फैन हूँ और मैं रायपुररानी रहता हूँ। मान साहब को रात भी हम मिलने के लिए आए थे। मान साहब थोड़ा लेट हो गए, हम भी लेट हो गए, ठंड में ऐसे खड़े रहे। बाकी ये मान साहब ने बोला भी कल मिलेंगे, आज फिर हम मिलने के लिए आए हैं।
ਤੁਸੀਂ ਕਿੱਥੋਂ ਆਏ ਹੋ ਮਾਨ ਸਾਹਿਬ ਨੂੰ ਮਿਲਣ?
ਅਸੀਂ ਆਏ ਸਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਤੇ ਜਦੋਂ ਵੀ ਜਨਮ ਦਿਨ ਦਾ ਅਸੀਂ ਜ਼ਰੂਰ ਆਉਂਦੇ ਪਹੁੰਚਦੇ ਹਾਂ ਇੱਥੇ। ਸਾਨੂੰ ਇੰਨਾ ਮਾਨ ਸਾਹਿਬ
ਬੁੱਕੇ ਲੈ ਕੇ ਆਏ ਮਾਨ ਸਾਹਿਬ ਲਈ?
जी जी जी।
ਵਾਸਤੇ ਲੈ ਆਇਆ। ਨਾਲ ਦੇਖੋ ਇੱਥੇ ਪ੍ਰਬੰਧ ਬਹੁਤ ਹੈ, ਚਾਏ ਪਕੌੜੇ ਇੱਧਰ ਆਈ ਭਾਜੀ, ਆਹ ਦੇਖੋ ਜੀ ਚਾਏ ਪਕੌੜੇ।
ਖੁੱਲ੍ਹਾ ਸੱਦਾ ਜਿਹੜਾ ਕੀ ਹੈ ਮਾਨ ਸਾਹਿਬ ਵੱਲੋਂ ਅੱਜ ਉਹਨਾਂ ਨੇ ਆਪਣੇ ਜਨਮ ਦਿਵਸ ਤੇ ਦਿੱਤਾ ਗਿਆ ਸੀਗਾ। ਤਾਂ ਜਿੰਨੇ ਵੀ ਅ, ਦੇਖ ਸਕਦੇ ਹੋ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਜਵਾਨ ਨੇ, ਹਰ ਇੱਕ ਪੀੜ੍ਹੀ ਦੇ ਲੋਕ ਜਿਹੜੇ ਨੇ ਉਹ ਇੱਥੇ ਇਹਨਾਂ ਨੂੰ ਮਿਲਣ ਲਈ ਪਹੁੰਚੇ ਨੇ, ਕਿਉਂਕਿ ਮਾਨ ਸਾਹਿਬ ਦੀ ਜਿਹੜੀ ਫੈਨ ਫੋਲੋਇੰਗ ਆ ਹੋਰ ਅ, ਲੋਕਾਂ ਦੇ ਵਿੱਚ ਹੈਗੀ ਹੈ, ਚਾਹੇ ਛੋਟੇ ਬੱਚੇ ਹੋਣ, ਹਰ ਕਿਸੇ ਨੂੰ।
मान
ਮਾਨ ਸਾਹਿਬ ਦੇ ਕਦੀ ਗਾਣਾ ਸੁਣਿਆ ਬੇਟਾ ਕੋਈ?
ਹਾਂਜੀ।
ਕੌਣ ਸਾ ਗਾਣਾ ਸੁਣਾ ਹੈ?
ਹਾਂ।
ਦਿਲ ਦਾ ਮਾਮਲਾ ਮਾਮਲਾ ਗੜਬੜ ਹੈ।
ਦੱਸ ਦੋ ਬੇਟਾ। ਚਿੰਤਾ ਨਾ ਕਰ, ਉਹ ਸੁਣਾ।
चिंता ना कर यार, बुरे दिन रोज नहीं रहंदे।
ਚਿੰਤਾ ਨਾ ਕਰ ਯਾਰ, ਬੁਰੇ ਦਿਨ ਰੋਜ਼ ਨਹੀਂ ਰਹਿੰਦੇ।
वाह वाह वाह।
ਵਾਹ ਵਾਹ, ਕੀ ਬਾਤ ਹੈ ਭਾਜੀ, ਲੱਤ ਬਚਾਓ, ਰਾਤ ਬੜੀ ਮਹਿੰਗੀ ਪੈਂਦੀ ਹੈ।
ਬਿਲਕੁਲ, ਜਿਹੜਾ ਕੀ ਹੈ ਛੋਟੇ ਬੱਚੇ ਤੋਂ ਲੈ ਕੇ ਜਿਹੜਾ ਹੈ ਔਰ ਵੱਡੇ ਤੱਕ ਜਿਹੜੇ ਲੋਕ ਨੇ ਉਹ ਮਾਨ ਸਾਹਿਬ ਦੇ ਫੈਨਸ ਨੇ, ਕਿਉਂਕਿ ਮਾਨ ਸਾਹਿਬ ਦੀਆਂ ਗੱਲਾਂ, ਮਾਨ ਸਾਹਿਬ ਦੀ ਫਿਲਮਾਂ, ਮਾਨ ਸਾਹਿਬ ਦੇ ਗਾਣੇ ਜਿਹੜਾ ਹਮੇਸ਼ਾ ਪੰਜਾਬ ਤੇ ਪੰਜਾਬੀਅਤ ਨੂੰ ਜਿਹੜਾ ਇਨਸਪਾਇਰ ਕਰਦੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਹੈਪੀ ਦੇ ਨਾਲ ਸਹਿਜ ਜੁਨੇਜਾ, Daily Post Punjabi.